ਇਹੋ ਜਿਹਾ ਕਲਰ ਕੰਬੀਨੇਸ਼ਨ ਤੁਸੀਂ ਕਦੇ ਦੇਖਿਆ ਨਹੀਂ ਹੋਣਾ ਜਿਹੜਾ ਮੈਂ ਲੈ ਕੇ ਆਇਆ। ਸੋ ਹਰ ਕਿਸੇ ਦੀ ਖੁਆਇਸ਼ ਹੁੰਦੀ ਹੈ ਵੀ ਐਦਾਂ ਦੇ ਸੈਲੀਬ੍ਰਿਟੀ ਆਰਟੀਕਲ ਅਸੀਂ ਪਾਈਏ, ਕਿਉਂਕਿ ਜਦੋਂ ਆਪਾਂ ਰੈਡੀ ਕਰਵਾਉਂਦੇ ਆ ਜਾਂ ਆਪਾਂ ਪੁੱਛਦੇ ਆ ਰੇਟ, ਤਾਂ ਬਹੁਤ ਮਹਿੰਗੇ ਦੱਸਦੇ ਆ, ਕੋਈ 35,000, ਕੋਈ 40,000। ਤਾਂ ਉੱਥੇ ਆ ਕੇ ਹਰ ਕੋਈ ਚੁੱਪ ਕਰ ਦਿੰਦਾ, ਕਿਉਂਕਿ ਹਰ ਕੋਈ ਅਫੋਰਡ ਨਹੀਂ ਕਰ ਸਕਦਾ, ਕਿਉਂਕਿ ਜਿਹੜੇ ਲੈਂਦੇ ਚਲੋ ਲੈ ਲੈਂਦੇ ਆ, ਪਰ ਇਹ ਆਰਟੀਕਲ ਇਹੋ ਜਿਹਾ ਆਪਾਂ ਰੈਡੀ ਕਰਵਾਇਆ ਵੀ ਜਿਸ ਪ੍ਰਾਈਸ 'ਚ ਕਰਵਾਇਆ ਵੀ ਹਰ ਕੋਈ ਅਫੋਰਡੇਬਲ ਪ੍ਰਾਈਸ ਹੈ ਇਹਦਾ, ਵੀ ਹਰ ਕੋਈ ਅਫੋਰਡ ਕਰ ਸਕਦਾ। ਸੋ ਤੁਸੀਂ ਪੀਸ ਚੈੱਕ ਕਰੋ। ਸੋ ਇਹ ਪੀਸ ਬਣਿਆ ਹੋਇਆ ਜੀ, ਬੜਾ ਸ਼ਾਨਦਾਰ ਪੀਸ ਹੈ। ਆ ਤੁਹਾਨੂੰ ਮੈਂ ਮਾਡਲ ਦੇ ਪਾਇਆ ਦਿਖਾ ਰਿਹਾ। ਸੋ ਅਲਟੀਮੇਟ ਬੁਟੀਕ ਪੀਸ ਹੈ। ਹੁਣ ਤੁਸੀਂ ਚੈੱਕ ਕਰੋ ਜੀ, ਡਬਲ ਸ਼ੇਡ ਦਾ ਇਹ ਡਿਜ਼ਾਈਨ ਇੰਨਾ ਪਿਆਰਾ, ਯੈਲੋ ਨਾਲ ਔਰੇਂਜ ਦਾ ਕੰਬੀਨੇਸ਼ਨ ਮੈਂ ਫਸਟ ਟਾਈਮ ਦੇਖ ਰਿਹਾ, ਸੱਚੀ ਗੱਲ ਕਹਿ ਰਿਹਾ। ਸੋ ਫੁੱਲ ਪਿਓਰ 35 ਗ੍ਰਾਮ ਔਰਗੈਂਜ਼ਾ ਦਾ ਲਗਜ਼ਰੀ ਐਕਸਕਲੂਸਿਵ ਆਰਟੀਕਲ ਹੈ ਜੀ। ਜੇ ਐਦਾਂ ਦੇ ਆਰਟੀਕਲ ਆਪਾਂ ਬੁਟੀਕਾਂ ਤੋਂ ਰੈਡੀ ਕਰਵਾਉਂਦੇ ਆ, ਤਾਂ ਕੋਈ 35,000, ਕੋਈ 40,000 ਦੱਸਦਾ, ਕੋਈ 45,000 ਦੱਸਦਾ, ਕੋਈ 30,000 ਦੱਸਦਾ, ਇਸ ਤੋਂ ਘੱਟ ਕੋਈ ਵੀ ਨਹੀਂ ਬਣਾ ਸਕਦਾ। ਸੋ ਪ੍ਰੋਪਰ ਹੈਵੀ ਬਾਟਮ ਤੇ ਕੰਮ, ਪਿਓਰ ਕਰੇਪ ਦੀ ਬਾਟਮ, ਬਾਟਮ ਤੇ ਸਾਰਾ ਹੈਂਡਵਰਕ। ਇੱਕ ਤਾਂ ਹੁੰਦਾ ਔਰੇਂਜ ਜ਼ਿਆਦਾ ਅੱਖਾਂ ਨੂੰ ਚੁਭਣ ਵਾਲਾ ਰੰਗ ਹੁੰਦਾ, ਉਹ ਵਾਲਾ ਨਹੀਂ, ਇਹ ਸਵੀਟ ਜਿਹਾ ਸ਼ੇਡ ਹੈ। ਸੋ ਆਹ ਚੈੱਕ ਕਰੋ, ਇਸ ਦਾ ਡਬਲ ਸ਼ੇਡ ਦਾ ਹੀ ਦੁਪੱਟਾ ਆ ਰਿਹਾ। ਸੋ ਆਰਟੀਕਲ ਇੰਨਾ ਪਿਆਰਾ, ਮੈਂ ਇੱਕ ਗੱਲ ਦਾ ਦਾਅਵਾ ਕਰਦਾ ਕਿ ਜਿਹੜੀਆਂ ਚੀਜ਼ਾਂ ਤੁਹਾਨੂੰ ਦਿਖਾ ਰਿਹਾ ਨਾ ਮੈਂ, ਬਸ ਤੁਸੀਂ ਮਾਰਕੀਟ 'ਚ ਨਹੀਂ ਦੇਖੀਆਂ ਹੋਣੀਆਂ ਕਦੇ ਵੀ। ਆਹ ਚੈੱਕ ਕਰੋ ਦੁਪੱਟਾ, ਦੁਪੱਟਾ ਦਿਖਾ ਰਹਾ ਮੈਂ। ਸੋ ਦੁਪੱਟਾ ਸਾਰਾ ਹੈਂਡਵਰਕ ਦੇ ਵਿੱਚ, ਫੋਰ ਸਾਈਡ, ਔਰ ਰੇਟ ਜੋ ਇਸ ਦਾ ਆ ਰਿਹਾ, ਰੇਟ ਬਿਲਕੁਲ ਇਕਨੋਮਿਕਲ ਪ੍ਰਾਈਸ ਦਾ 13,900। ਇੱਕ ਤੁਹਾਡੇ ਲਈ ਨਵਾਂ ਕਨਸੈਪਟ ਰੈਡੀ ਕਰਵਾਇਆ ਮੈਂ, ਆਪਾਂ ਸੂਟ ਦੇ ਵਿੱਚ ਰੈਡੀ ਕਰਵਾਇਆ। ਪਹਿਲਾਂ ਤੁਸੀਂ ਮਾਡਲ ਦੇ ਪਾਇਆ ਚੈੱਕ ਕਰ ਦਿਓ, ਆਰਟੀਕਲ ਬੜਾ ਸ਼ਾਨਦਾਰ ਹੈ। ਸੋ ਬੜਾ ਪਿਆਰਾ ਆਰਟੀਕਲ ਹੈ ਜੀ, ਕੁਛ ਅਲੱਗ ਜਿਹੀ ਚੀਜ਼ ਬਣ ਕੇ ਆਈ ਹੈ। ਸੋ ਡਬਲ ਸ਼ੇਡ ਦਾ ਬੁਟੀਕ ਪੀਸ ਮੈਂ ਰੈਡੀ ਕਰਵਾਇਆ ਤੁਹਾਡੇ ਲਈ। ਇੰਨਾ ਪਿਆਰਾ ਆਰਟੀਕਲ ਹੈ ਕਿ ਡਿਜ਼ਾਈਨਿੰਗ ਇੰਨੀ ਸੋਹਣੀ ਹੈ, ਕਲਰ ਕੰਟਰਾਸਟ ਇੰਨਾ ਪਿਆਰਾ ਹੈ। ਭਾਜੀ, ਫਸਟ ਟਾਈਮ ਕੁਛ ਐਦਾਂ ਦਾ ਯੂਨੀਕ ਜਿਹਾ ਆਰਟੀਕਲ ਆਇਆ। ਆ ਚੈੱਕ ਕਰੋ ਜੀ, 3D colour ਦੇ ਵਿੱਚ ਸ਼ਰਟ ਬਣੀ ਹੋਈ ਹੈ, ਸੀ ਗ੍ਰੀਨ ਕਲਰ ਵੀ ਦਿੱਤਾ ਹੋਇਆ, ਰਾਇਲ ਬਲੂ ਵੀ ਦਿੱਤਾ ਹੈ, ਮਸਟਰਡ ਵੀ। ਸੋ ਨੈਕ ਲਾਈਨ ਦੇਖੋ ਕਿੰਨਾ ਪਿਆਰਾ ਹੈਂਡਵਰਕ, ਪ੍ਰੋਪਰ ਸਲੀਵਸ ਤੇ ਕੰਮ, ਪ੍ਰੋਪਰ ਘੇਰੇ ਤੇ ਕੰਮ। ਸੋ ਪੀਸ ਬੜਾ ਸ਼ਾਨਦਾਰ, ਪਿਓਰ ਕਰੇਪ ਦੀ ਸਲਵਾਰ ਯੈਲੋ ਮਸਟਰਡ ਕਲਰ ਦੀ, ਬਾਟਮ ਤੇ ਸਾਰਾ ਹੈਂਡਵਰਕ ਕਰਿਆ ਹੋਇਆ। ਸੋ ਅਲਟੀਮੇਟ ਬੁਟੀਕ ਪੀਸ ਹੈ, ਮਤਲਬ ਕਿ ਜਿਨ੍ਹਾਂ ਨੂੰ ਕੁਝ, ਓਏ ਹੋਏ ਹੋਏ ਹੋਏ, ਜਿਨ੍ਹਾਂ ਨੂੰ ਕੁਝ ਡਿਫਰੈਂਟ ਚਾਹੀਦਾ। ਓਏ ਹੋਏ ਹੋਏ, ਬੈਕ ਤੇ ਵੀ ਕਢਾਈ ਹੈ, ਵਾਹ, ਸ਼ਾਨਦਾਰ ਪੀਸ ਹੈ ਜੀ। ਲੋ ਜੀ, ਫਰੰਟ ਬੈਕ ਦਾ ਡਿਜ਼ਾਈਨ ਬਣਾ ਹੋਇਆ, ਬੈਕ ਤੇ ਵੀ ਕੰਮ ਹੈ। ਮੈਂ ਕਹਿੰਦਾ ਸਰਪ੍ਰਾਈਜ਼ ਨਿਕਲਿਆ ਦੀਵਾਲੀ ਦਾ ਮੇਰੇ ਲਈ ਤਾਂ ਇਹ। ਸੋ ਪੀਸ ਬੜਾ ਸ਼ਾਨਦਾਰ ਹੈ, ਫਰੰਟ ਔਰ ਬੈਕ ਤੇ ਵਰਕ ਹੈ ਜੀ। ਸੋ ਅਲਟੀਮੇਟ ਪੀਸ ਆ, ਅਲਟੀਮੇਟ। ਆ ਚੈੱਕ ਕਰੋ ਜੀ ਇਹਦਾ ਦੁਪੱਟਾ, ਦੁਪੱਟਾ ਵੀ ਇਦਾਂ ਦਾ ਬਣਾ ਹੋਇਆ, ਪੂਰਾ ਹੈਵੀ ਦੁਪੱਟਾ ਜਾਲ।
ਕਿੱਡਾ ਪਿਆਰਾ ਪੀਸ ਹੈ। ਹੈ ਚੀਜ਼ ਮਤਲਬ ਇਹਨਾਂ ਨੂੰ ਕਿਹਾ ਜਾਂਦਾ ਕੁਝ ਅਲੱਗ ਚੀਜ਼ਾਂ। ਪੀਸ ਦੋ ਆਏ ਆ, ਜਲਦੀ ਤੋਂ ਜਲਦੀ ਬਾਏ ਕਰ ਲਓ, ਬਾਅਦ ਚ ਨਾ ਆਖਿਓ, ਭਾਜੀ ਅਸੀਂ ਤਾਂ ਵੀਡੀਓ ਹੁਣ ਦੇਖੀ, ਤੁਸੀਂ ਪਹਿਲੇ ਹੀ ਸੋਲਡ ਆਊਟ ਕਰਤਾ। ਉਹ ਜੀ ਡਿਜ਼ਾਈਨਰ ਦੁਪੱਟੇ ਵਾਲਾ ਆਰਟੀਕਲ ਰੀਸਟਾਕ ਹੋਇਆ ਜੀ, ਪਾਕਿਸਤਾਨੀ ਦੁਪੱਟੇ ਵਾਲਾ। ਸੋ ਇੱਕ ਰਸਟ ਕਲਰ, ਇੱਕ ਯੈਲੋ ਕਲਰ ਤੇ ਇੱਕ ਆਏਗਾ ਮੋਰਪੰਖੀ ਫਰੋਜ਼ੀ ਸ਼ੇਡ ਤੇ ਇੱਕ ਆਏਗਾ ਬਲੈਕ। ਇਹ ਚਾਰ ਪੀਸ ਤੁਸੀਂ ਦੇਖ ਰਹੇ ਹੋ। ਇਹ ਚਾਰ ਪੀਸ ਦਾ ਜਿਹੜਾ ਰੇਟ ਆਊਗਾ, ਇਸ ਦਾ ਜਿਹੜਾ ਰੇਟ ਹੈ 12,750। ਹੁਣ ਜਿਹੜੇ ਕਸਟਮਰ ਸਾਨੂੰ ਕਹਿੰਦੇ, ਭਾਜੀ ਸਸਤੀ ਰੇਂਜ ਦੇ ਵਿੱਚ ਵੀ ਆਂਦਾ ਇਹ ਆਰਟੀਕਲ, ਘੱਟ ਰੇਂਜ 'ਚ ਵੀ ਆਂਦਾ, ਪਰ ਤੁਸੀਂ ਕਿਉਂ ਨਹੀਂ ਦਿੰਦੇ? ਲਓ ਜੀ, 10,500 ਰੇਂਜ ਦੇ ਵਿੱਚ ਵੀ ਆ ਗਿਆ ਇਹ। ਆਹ ਦੋ ਪੀਸ 10,500 ਰੇਂਜ 'ਚ ਬਣ ਕੇ ਆਏ ਆ, ਆਹ ਚਾਰ ਪੀਸ 12,700 ਰੇਂਜ ਦੇ ਵਿੱਚ ਬਣ ਕੇ ਆਏ ਆ। ਸੋ ਹੁਣ ਮੈਂ ਤੁਹਾਨੂੰ ਆਰਟੀਕਲ ਦਿਖਾਣਾ 12,700 ਵਾਲਾ। ਪਹਿਲਾਂ ਤੁਸੀਂ 12,700 ਵਾਲਾ ਚੈੱਕ ਕਰੋ ਆਰਟੀਕਲ। ਆ ਲਓ, ਆ ਆਏਗਾ ਰਸਟ ਸ਼ੇਡ, ਸਾਰਾ ਫਰੰਟ ਹੈਵੀ। ਹੁਣ ਇਹਦਾ ਗੈਪ ਚੈੱਕ ਕਰੋ, ਪਹਿਲਾਂ ਇਹਦਾ ਗੈਪ ਦੇਖੋ ਕਿੰਨਾ ਕੁ ਗੈਪ ਹੈ। ਗੈਪ ਨਹੀਂ ਹੈਗਾ ਇਹਦਾ ਇੰਨਾ, ਮਤਲਬ ਕਿ ਜ਼ਿਆਦਾ ਗੈਪ ਨਹੀਂ ਇਹਦਾ। ਮਤਲਬ ਕਿ ਜਿਹੜਾ ਆ ਫਲਾਵਰ ਦਿੱਤਾ ਹੋਇਆ ਵੀ ਥੋੜਾ ਜਿਹਾ ਬੜਾ ਕਰਿਆ ਹੋਇਆ ਇਹਨੂੰ। ਪ੍ਰੋਪਰ ਹੈਂਡਵਰਕ, ਪ੍ਰੋਪਰ ਸਲੀਵ ਤੇ ਕੰਮ। ਹੁਣ ਇਹਦਾ ਦੁਪੱਟਾ ਚੈੱਕ ਕਰੋ, ਪਿਓਰ ਗਲਾਸ ਸ਼ਿਮਰ ਔਰਗੈਂਜ਼ਾ ਦੁਪੱਟਾ। ਓਹ ਹੋ, ਦੁਪੱਟਾ ਦੇਖੋ, ਇਹਦਾ ਦੁਪੱਟਾ ਬੜਾ ਸ਼ਾਨਦਾਰ ਹੈ। ਮੈਂ ਫੈਨ ਆ ਇਹ ਦੁਪੱਟੇ ਦਾ। ਸੋ ਦੁਪੱਟਾ ਦੇਖੋ। ਹੁਣ ਇਹਦੇ ਵਿੱਚ ਤੁਹਾਨੂੰ ਰੰਗ ਮਿਲਣਗੇ ਚਾਰ। ਇੱਕ ਆਊਗਾ ਯੈਲੋ ਕਲਰ, ਦੇਖੋ ਕਿੰਨਾ ਘੈਂਟ ਹੈ, ਐਕਸੀਲੈਂਟ ਸ਼ੇਡ ਹੈ। ਇਹ 12,700 ਰੇਂਜ ਦੇ ਵਿੱਚ ਆਊਗਾ। ਇੱਕ ਆਊਗਾ ਫਰੋਜ਼ੀ ਕਲਰ ਦੇਖੋ, ਇੱਕ ਆਊਗਾ ਫਰੋਜ਼ੀ, ਇੱਕ ਆਊਗਾ ਬਲੈਕ, ਗ੍ਰੇ ਬਲੈਕ। ਇਹ 12,700 ਰੇਂਜ ਦੇ ਵਿੱਚ। ਸੋ ਲਓ ਜੀ, ਆ ਗਿਆ ਗ੍ਰੇ ਬਲੈਕ। ਸੋ ਲਓ ਜੀ, ਇਹ ਆ ਗਿਆ 12,700 ਵਾਲਾ। ਹੁਣ ਆਊਗਾ 10,500 ਵਾਲਾ ਦਿਖਾਨਾ। ਹੁਣ 10,500 ਵਾਲੇ ਦਾ ਤੁਸੀਂ ਫਲਾਵਰ ਵੀ ਚੈੱਕ ਕਰਿਓ, ਇਹਦਾ weight ਵੀ ਘੱਟ ਆ, ਉਹਦਾ weight ਵੀ ਹੈਵੀ ਹੈ। ਹੁਣ ਇਹ ਲਾਈਟ weight ਬਣਿਆ ਥੋੜਾ ਜਿਹਾ। ਇਹਦਾ ਗੈਪ ਦੇਖੋ ਕਿੰਨਾ, ਇਹਦਾ ਫਲਾਵਰ ਛੋਟਾ ਕਰਿਆ ਹੋਇਆ। ਸੋ ਇਹਦਾ ਦੁਪੱਟਾ ਚੈੱਕ ਕਰੋ, ਇਹਦਾ ਦੁਪੱਟਾ ਵੀ ਥੋੜਾ ਲਾਈਟ weight ਬਣਾਇਆ ਹੋਇਆ। ਤੁਹਾਨੂੰ ਦਿਖਣ ਨੂੰ ਸੇਮ ਲੱਗੂਗਾ, ਇਹ ਰੇਟ ਫਰਕ ਹੈ। 10,500, ਨੀਚੇ ਵਾਲਾ 12,750। ਇਹਦੇ ਦੋ ਰੰਗ ਮਿਲਣਗੇ, ਪਿਸਤਾ ਗ੍ਰੀਨ ਇੱਕ ਗਾਜਰੀ। ਕੋਈ ਕਹਿੰਦਾ ਦੀਵਾਲੀ 20 ਦੀ ਹੈ ਤੇ ਕੋਈ ਕਹਿੰਦਾ 21 ਦੀ ਹੈ। ਚਾਹੇ ਦੀਵਾਲੀ 20 ਦੀ ਹੈ, ਚਾਹੇ ਅੱਜ ਦੀ ਹੈ, ਚਾਹੇ ਕੱਲ ਦੀ ਹੈ, ਮੇਰੇ ਵੱਲੋਂ ਐਡਵਾਂਸ ਵਿੱਚ ਮੁਬਾਰਕਾਂ, ਦੀਵਾਲੀ ਦੀਆਂ ਲੱਖ ਲੱਖ ਵਧਾਈਆਂ ਸਭ ਨੂੰ। ਸੋ ਦੀਵਾਲੀ ਸਾਲ ਬਾਅਦ ਆਉਂਦੀ ਹੈ, ਸੋ ਪ੍ਰਮਾਤਮਾ ਅੱਗੇ ਇਹ ਅਰਦਾਸ ਕਰਦਾ ਵੀ ਸਾਰਿਆਂ ਲਈ ਖੁਸ਼ੀਆਂ ਲੈ ਕੇ ਆਵੇ। ਸੋ ਲਓ ਜੀ, ਆਹ ਚੈੱਕ ਕਰੋ ਜੀ, ਆਰਟੀਕਲ ਆਇਆ ਪਿਓਰ ਬਨਾਰਸੀ ਖੱਡੀ ਦਾ, ਸਭ ਤੋਂ ਸੋਹਣੀ ਚੀਜ਼ ਲੈ ਕੇ ਆਇਆ ਤੁਹਾਡੇ ਵਾਸਤੇ। ਆਹ ਆ ਰਹੀ ਹੈ ਸ਼ਰਟ। ਸੋ ਬਾਹਾਂ ਦਾ ਕੱਪੜਾ ਦਾ ਅਲੱਗ ਹੀ ਦਿੱਤਾ, 3 ਤੋਂ 3.5 ਮੀਟਰ ਕਿੱਲਾ ਸ਼ਰਟ ਦਾ ਫੈਬਰਿਕ ਹੈ, ਬਾਜੂ ਦਾ ਕੱਪੜਾ ਐਕਸਟਰਾ, ਫਰੰਟ ਬੈਕ ਤੇ ਬਾਰਡਰ ਸੇਮ ਬਣਿਆ ਹੋਇਆ ਇਹ। ਸੋ ਆਹ ਆ ਰਹੀ ਹੈ ਇਸ ਦੀ ਬਾਟਮ ਤੇ ਆਹ ਆ ਰਿਹਾ ਇਸ ਦਾ ਪਿਓਰ ਖੱਡੀ ਦਾ ਦੁਪੱਟਾ। ਇਹ ਸਾਰੀ ਮੀਨਾਕਾਰੀ ਹੈ, ਆਹ ਚੈੱਕ ਕਰੋ, ਮੀਨਾਕਾਰੀ ਦੀ ਆਈਟਮ ਹੈ, ਚੀਜ਼ ਬੜੀ ਪਿਆਰੀ ਬਣੀ ਹੋਈ ਹੈ। ਸੋ ਇਹਦੇ ਵਿੱਚ ਤੁਹਾਨੂੰ ਰੰਗ ਮਿਲੂਗਾ, ਇੱਕ ਆਹ ਵਾਲਾ ਸ਼ੇਡ ਮਿਲੂਗਾ ਬਲੈਕ, ਇੱਕ ਮਿਲੂਗਾ ਇਹਦੇ ਚ ਮਸਟਰਡ ਕਲਰ ਤੇ ਇੱਕ ਡਿਜ਼ਾਈਨ ਤੁਹਾਨੂੰ ਮਿਲਣਾ ਜੀ ਇਹਦੇ ਵਿੱਚ ਆਹ ਵਾਲਾ। ਆਹ ਵੀ ਡਿਜ਼ਾਈਨ ਬੜਾ ਸ਼ਾਨਦਾਰ ਹੈ।
ਸੋ ਬੜਾ ਘੈਂਟ ਡਿਜ਼ਾਈਨ ਬਣਿਆ ਹੋਇਆ, ਮੈਂ ਤੁਹਾਨੂੰ ਦਿਖਾਣਾ। ਲਓ ਜੀ, ਚੈੱਕ ਕਰੋ। ਆਹ ਸ਼ਰਟ ਆ ਰਹੀ ਹੈ ਪਿਓਰ ਖੱਡੀ ਦੀ, ਸਾਰਾ ਮੀਨਾਕਾਰੀ, ਬਾਹਾਂ ਦਾ ਕੱਪੜਾ ਅਲੱਗ, ਫਰੰਟ ਬੈਕ ਦਾ ਡਿਜ਼ਾਈਨ ਸੇਮ ਬਣਨਾ, ਬਾਹਾਂ ਤੇ ਵੀ ਇਹਦਾ ਡਿਜ਼ਾਈਨ ਦਿੱਤਾ ਹੋਇਆ। ਆ ਦੇਖੋ, ਬਾਜੂ ਤੇ ਵੀ ਡਿਜ਼ਾਈਨ ਦਿੱਤਾ ਹੋਇਆ। ਆ ਇਹਦਾ ਘੇਰਾ ਆ ਰਿਹਾ, ਆ ਆ ਰਹੀ ਹੈ ਇਹਦੀ ਬਾਟਮ ਔਰ ਆ ਆ ਰਿਹਾ ਇਹਦਾ ਦੁਪੱਟਾ। ਦੁਪੱਟਾ ਵੀ ਬੜਾ ਸ਼ਾਨਦਾਰ ਹੈ ਜੀ। ਸੋ ਇਹਦੇ 'ਚ ਵੀ ਰੰਗ ਤੁਹਾਨੂੰ ਬੜੇ ਪਿਆਰੇ ਮਿਲਣੇ ਨੇ। ਇੱਕ ਮਿਲੂਗਾ ਬਲੈਕ, ਇੱਕ ਮਿਲੂਗਾ ਮਸਟਰਡ, ਇੱਕ ਮਿਲੂਗਾ ਕਰੀਮ। ਚਾਰ ਰੰਗ ਇਹਦੇ, ਤਿੰਨ ਰੰਗ ਨੀਚੇ ਵਾਲੇ 'ਚ, ਇੱਕ ਰੰਗ ਨੀਚੇ ਵਾਲੇ 'ਚ। ਇੱਕ ਮਿੰਟ, ਉੱਥੇ ਲਵੈਂਡਰ ਸ਼ੇਡ ਪਿਆ, ਚੱਕ ਕੇ ਲਿਆ ਭੱਜ ਕੇ ਜਾ। ਸੋ ਨੀਚੇ ਵਾਲੇ ਦੇ ਇੱਕ ਲਵੈਂਡਰ ਸ਼ੇਡ ਵੀ ਹੈਗਾ, ਉਹ ਵੀ ਦਿਖਾਣਾ ਤੁਹਾਨੂੰ, 2 ਮਿੰਟ ਤੋਂ ਜਲਦੀ ਦੇ ਦੇ, ਇਹਨਾਂ ਨੂੰ ਤਾਂ ਮੈਂ ਬੰਗਲਾਦੇਸ਼ ਪਹੁੰਚ ਜਾ। ਹਾਂ ਲਿਆ। ਲੋ ਜੀ, ਨੀਚੇ ਵਾਲੇ ਦੇ ਵਿੱਚ ਇੱਕ ਰੰਗ ਤੁਹਾਨੂੰ ਮਿਲੂਗਾ ਲਵੈਂਡਰ, ਜਿਹੜਾ ਨੀਚੇ ਦਿਖਾਇਆ ਮੈंने। ਸੋ ਇਹਦੇ ਚਾਰ ਰੰਗ ਇਹਦੇ ਚ ਆ ਗਏ, ਚਾਰ ਰੰਗ ਨੀਚੇ ਵਾਲੇ ਚ ਆ ਗਏ। ਕੋਈ ਵੀ ਰੰਗ ਲੈ ਲਓ। ਸਭ ਤੋਂ ਜ਼ਿਆਦਾ ਸਪੀਡ ਨਾਲ ਜਿਹੜਾ ਕੋਈ ਗਰਾਰਾ ਸੂਟ ਮੇਰੇ ਤੋਂ ਸੇਲ ਹੋਇਆ ਨਾ, ਆਹ ਵਾਲਾ ਆਰਟੀਕਲ ਹੈ ਉਹ। ਸੋ ਸਭ ਤੋਂ ਸੋਹਣਾ ਗਰਾਰਾ ਸੂਟ ਜੀ, ਦਬਕੇ ਵਰਕ ਦਾ। ਸੋ ਫੁੱਲ ਫਲੇਅਰ ਦੇ ਵਿੱਚ ਗਰਾਰਾ। ਇਹ ਗਰਾਰਾ ਸੂਟ ਰੀਸਟਾਕ ਹੋਇਆ ਜੀ। ਗਰਾਰਾ ਸੂਟ ਬੜਾ ਸ਼ਾਨਦਾਰ ਹੈ। ਫਰੰਟ ਔਰ ਬੈਕ ਤੇ ਪੂਰਾ ਹੈਵੀ ਕੰਮ ਹੈ ਗਰਾਰੇ ਦਾ। ਸੋ ਗਰਾਰਾ ਚੈੱਕ ਕਰੋ, ਆਹ ਆ ਰਿਹਾ ਗਰਾਰਾ, ਬੜਾ ਪਿਆਰਾ, ਫੁੱਲ ਫਲੇਅਰ ਦੇ ਵਿੱਚ, ਲਹਿੰਗੇ ਜਿੰਨਾ ਫਲੇਅਰ ਹੈ ਗਰਾਰੇ ਦਾ। ਸੋ ਗਰਾਰਾ ਬੜਾ ਸ਼ਾਨਦਾਰ ਬਣਾਇਆ ਹੋਇਆ। ਸੋ ਆਹ ਚੈੱਕ ਕਰੋ ਇਸ ਦੀ ਸ਼ਰਟ, ਸ਼ੋਰਟ ਸ਼ਰਟ ਨਾਲ ਗਰਾਰੇ ਵਾਲਾ ਆਰਟੀਕਲ ਆ ਗਿਆ ਜੀ, ਆਹ ਰੀਸਟਾਕ ਹੋ ਗਿਆ। ਸੋ ਬੜਾ ਪਿਆਰਾ ਪੀਸ ਹੈ। ਆ ਇਹਦੀ ਸ਼ਰਟ ਹੈ, ਸ਼ਰਟ ਤੇ ਸਾਰਾ ਦਬਕੇ ਦਾ ਕੰਮ ਹੈ। ਸ਼ਰਟ ਬਹੁਤ ਸੋਹਣੀ ਬਣੀ ਹੋਈ ਹੈ, ਗਰਾਰਾ ਬਹੁਤ ਸੋਹਣਾ ਹੈ, ਪ੍ਰੋਪਰ ਸਲੀਵਸ ਤੇ ਕੰਮ ਹੈ। ਦੋ ਰੰਗ ਬਣ ਕੇ ਆ ਗਏ ਨੇ। ਫੁੱਲ ਪਿਓਰ 35 ਗ੍ਰਾਮ ਔਰਗੈਂਜ਼ਾ ਦੁਪੱਟਾ, ਦੁਪੱਟੇ ਤੇ ਸਾਰਾ ਹੈਂਡ ਵਰਕ, ਡਿਜੀਟਲ ਦੁਪੱਟਾ, ਅਲਟੀਮੇਟ ਗਰਾਰਾ ਸੂਟ। ਰੰਗ ਇਸ 'ਚ ਤੁਹਾਨੂੰ ਦੋ ਮਿਲਣਗੇ, ਇੱਕ ਮਿਲੂਗਾ ਪਿਸਤਾ ਗ੍ਰੀਨ ਕਲਰ। ਪਹਿਲਾਂ ਆਪਣੇ ਕੋਲ ਸੋਲੋ ਆਇਆ ਸੀ ਗਾਜਰੀ ਸ਼ੇਡ। ਲੋ ਜੀ, ਹੁਣ ਇਸ 'ਚ ਪਿਸਤਾ ਕਲਰ ਨਵਾਂ ਐਡ ਹੋਇਆ ਆ, ਚੈੱਕ ਕਰੋ। ਸੋ ਗਰਾਰੇ ਦਾ ਫਲੇਅਰ ਦੇਖੋ ਕਿੰਨਾ ਘੈਂਟ ਹੈ। ਲੋ ਜੀ, ਜਿਨ੍ਹਾਂ ਨੂੰ ਵੈਡਿੰਗ ਦੇ ਲਈ ਸਭ ਤੋਂ ਸੋਹਣਾ ਗਰਾਰਾ ਸੂਟ ਚਾਹੀਦਾ ਨਾ, ਆਹ ਪੀਸ ਬਾਏ ਕਰ ਲਿਓ। ਬਸ ਇਸ ਤੋਂ ਉੱਪਰ ਤਾਂ ਰੱਬ ਦਾ ਨਾਮ ਹੈ, ਇਸ ਤੋਂ ਉੱਪਰ ਕੁਝ ਨਹੀਂ ਮਿਲਣਾ। ਸਭ ਤੋਂ ਸੋਹਣਾ ਗਰਾਰਾ ਸੂਟ ਹੈ। ਸੋ ਜਲਦੀ ਤੋਂ ਜਲਦੀ ਆਪਣਾ ਬਾਏ ਕਰ ਲਓ। ਆ ਚੈੱਕ ਕਰੋ ਇਸ ਦਾ ਦੁਪੱਟਾ। ਸੋ ਬਿਊਟੀਫੁਲ ਗਰਾਰਾ ਸੂਟ। ਇੱਕ ਆਹ ਵਾਲਾ ਆਰਟੀਕਲ ਲੈ ਕੇ ਆਇਆ ਜੀ, ਇਹ ਰੀਸਟਾਕ ਹੋਇਆ। ਇੱਕ ਆਇਆ ਗਲਾਸ ਔਰਗੈਂਜ਼ਾ ਤੇ, ਇੱਕ ਆਇਆ ਕ੍ਰਸ਼ ਔਰਗੈਂਜ਼ਾ ਤੇ। ਜਾਣੀ ਕ੍ਰਸ਼ ਔਰਗੈਂਜ਼ਾ ਦੇ ਦੋ ਆਏ ਆ ਦੋਨੋਂ, ਇੱਕ ਮਾਊਸ ਕਲਰ ਹੈ, ਇੱਕ ਫਾਰਮ ਸ਼ੇਡ ਹੈ, ਇੱਕ ਆਏਗਾ ਗਾਜਰੀ ਸ਼ੇਡ। ਸੋ ਡਿਜ਼ਾਈਨ ਚੈੱਕ ਕਰੋ ਜੀ, ਆਪਾਂ ਗ੍ਰੇ ਰੰਗ ਬੋਲਦੇ ਹਾਂ। ਸੋ ਦੁਪੱਟਾ ਬੜਾ ਲਾਜਵਾਬ ਹੈ ਇਹਦਾ। ਆ ਡਿਜ਼ਾਈਨਿੰਗ ਚੈੱਕ ਕਰੋ, full party wear, full wedding wear. ਸੋ ਘੇਰਾ, ਬਾਜੂ ਸਾਰਾ ਪੈਚ ਵਰਕ। ਓਏ ਹੋਏ ਹੋਏ, ਦੁਪੱਟਾ ਦੇਖੋ, ਦੁਪੱਟਾ ਫੜੀ ਇਹਦਾ ਬੋਬੀ ਓਏ। ਦੁਪੱਟਾ ਬੜਾ ਘੈਂਟ ਹੈ ਇਹਦਾ, ਮੈਨੂੰ ਬਹੁਤ ਸੋਹਣਾ ਲੱਗਦਾ ਸੂਟ। ਲੋ ਜੀ, ਇੱਕ ਆਊਗਾ ਫਾਰਮ ਸ਼ੇਡ, ਆ ਆ ਗਿਆ ਫਾਰਮ ਕਲਰ, ਜਾਣੀ ਕਰੀਮ ਜਿਹਾ ਰੰਗ ਹੈ ਇਹ, ਨੀਚੇ ਮਾਊਸ ਗ੍ਰੇ ਜਿਹਾ ਕਲਰ ਆ ਗਿਆ। ਆ ਆਏਗਾ ਫਾਰਮ ਸ਼ੇਡ ਤੇ ਇੱਕ ਆਊਗਾ ਗਾਜਰੀ ਸ਼ੇਡ। ਕਲਰ ਕੋਈ ਵੀ ਲੈ ਲਓ, ਸਾਰੇ ਸੋਹਣੇ ਆ, ਬਿਊਟੀਫੁਲ ਸ਼ੇਡ ਆ। ਸੋ ਅਲਟੀਮੇਟ ਕਲਰ ਆ।
ਜਾਲ ਦੁਪੱਟੇ ਨਾਲ ਮੈਂ ਦੋ ਆਰਟੀਕਲ ਲੈ ਕੇ ਆਇਆ, ਦੋਨੋਂ ਦੇ ਦੋਨੋਂ ਆਰਟੀਕਲ ਸੋਹਣੇ ਆ। ਦੋਨਾਂ ਦਾ ਪ੍ਰਾਈਸ ਡਿਫਰੈਂਟ ਰਹੇਗਾ, ਦੋ ਦੋ ਰੰਗ ਨੇ। ਇੱਕ ਤਾਂ ਆਹ ਡਿਜ਼ਾਈਨ ਹੈ, ਇਹਦੇ ਵਿੱਚ ਦੋ ਰੰਗ ਨੇ। ਇੱਕ ਡਿਜ਼ਾਈਨ ਆ ਹੈ, ਇਹਦੇ ਵਿੱਚ ਦੋ ਰੰਗ ਨੇ। ਸੋ ਇਹ ਡਿਜ਼ਾਈਨ ਡਿਫਰੈਂਟ ਹੈ ਰੋਮੀ, ਹੈ ਨਾ? ਇੱਕ ਮਿੰਟ। ਹਾਂ, ਇਹ ਦੋਨੋਂ ਤਿੰਨ ਡਿਜ਼ਾਈਨ ਨੇ, ਮਤਲਬ ਕਿ ਆਹ ਦੋਨੋਂ ਸਿੰਗਲ ਸਿੰਗਲ ਨੇ, ਇੱਕ ਦੇ ਵਿੱਚ ਦੋ ਰੰਗ ਨੇ। ਤੁਸੀਂ ਚੈੱਕ ਕਰ ਲਓ ਡਿਜ਼ਾਈਨ। ਪਹਿਲਾ ਡਿਜ਼ਾਈਨ ਆ ਚੈੱਕ ਕਰੋ, ਫੁੱਲ ਪਿਓਰ 35 ਗ੍ਰਾਮ ਔਰਗੈਂਜ਼ਾ ਦਾ ਲਗਜ਼ਰੀ ਸੂਟ। ਸੋ ਲਾਈਨਿੰਗ ਦਾ ਕੱਪੜਾ ਨਾਲ ਹੈ। ਸੋ pure organza, proper heavy front, pure crepe ਦੀ ਲਾਈਨਿੰਗ, ਬਾਜੂ ਇੱਧਰ ਕੱਢੀਆਂ ਹੋਈਆਂ ਨੇ ਇਹਦੀਆਂ ਬੈਕ ਸਾਈਡ ਤੋਂ, 3 ਮੀਟਰ ਫੈਬਰਿਕ ਦਾ ਸ਼ਰਟ ਦਾ। ਸੋ ਆਹ ਆ ਰਿਹਾ ਇਸ ਦਾ ਫੁੱਲ ਹੈਵੀ ਜਾਲ ਦੁਪੱਟਾ, ਫੁੱਲ ਪਿਓਰ 35 ਗ੍ਰਾਮ ਔਰਗੈਂਜ਼ਾ, ਭਾਰੀ ਦੁਪੱਟੇ ਨਾਲ ਸੂਟ। ਰੰਗ ਤੁਹਾਨੂੰ ਇੱਕ ਮਿਲੂਗਾ ਇਸ 'ਚ ਮੂੰਗੀਆ ਸ਼ੇਡ, ਬੋਟਲ ਗ੍ਰੀਨ ਕਲਰ, ਇੱਕ ਮਿਲੂਗਾ ਬੋਟਲ ਗ੍ਰੀਨ ਕਲਰ। ਕਲਰ ਤੁਸੀਂ ਕੋਈ ਵੀ ਲੈ ਲਓ ਦੋਨਾਂ ਦੇ ਵਿੱਚੋਂ। ਇੱਕ ਡਿਜ਼ਾਈਨ ਸੋਲੋ ਆਊਗਾ ਫਰੋਜ਼ੀ ਰੰਗ ਦੇ ਵਿੱਚ, ਆਹ ਵਾਲਾ। ਸੋ ਪ੍ਰਾਈਸ ਇਹਨਾਂ ਦੋਨਾਂ ਦਾ ਤਕਰੀਬਨ, ਹਾਂ, ਇਹਦਾ ਪ੍ਰਾਈਸ ਅਲੱਗ ਹੈ, ਨੀਚੇ ਵਾਲਾ ਦਾ ਅਲੱਗ ਹੈ। ਤੁਸੀਂ ਸਾਨੂੰ WhatsApp ਕਰ ਦਿਓ, ਮੈਂ ਤੁਹਾਨੂੰ ਉੱਥੇ ਪ੍ਰਾਈਸ ਮੈਂਸ਼ਨ ਕਰ ਦੂੰਗਾ। ਸੋ ਇਹਦਾ ਵੀ ਬਾਜੂ ਦਾ ਕੱਪੜਾ ਇਧਰੋਂ, ਸਲੀਵਸ ਇਧਰੋਂ ਕੱਢੀਆਂ ਹੋਈਆਂ ਨੇ ਬੈਕ ਸਾਈਡ ਤੋਂ, ਕਿਉਂਕਿ ਇਹਦੇ ਬਣਨ ਦਾ ਕੋਈ ਦਿੱਕਤ ਨਹੀਂ ਆਉਂਦਾ, ਮਤਲਬ ਕਿ ਜਿੰਨੀ ਮਰਜ਼ੀ ਲੈਂਥ, ਘੇਰਾ, ਜਿਵੇਂ ਮਰਜ਼ੀ ਐਡਜਸਟੇਬਲ ਹੈ। ਆ ਚੈੱਕ ਕਰੋ ਦੁਪੱਟਾ। ਇੱਕ ਆਊਗਾ ਸੋਲੋ ਆਹ ਵਾਲਾ ਰਸਟ ਕਲਰ ਦਾ ਡਿਜ਼ਾਈਨ, ਇਹ ਵੀ ਫੁੱਲ ਹੈਵੀ ਜਾਲ ਦੁਪੱਟੇ ਨਾਲ। ਸੋ ਜਿਨ੍ਹਾਂ ਨੂੰ ਜਾਲ ਦੁਪੱਟੇ ਵਾਲੇ ਸੂਟ ਚਾਹੀਦੇ ਨੇ ਪੂਰੇ ਹੈਵੀ, ਤਾਂ ਆਹ ਪੀਸ ਬਾਏ ਕਰ ਲਿਓ। ਚਾਰਾਂ ਦੇ ਵਿੱਚੋਂ ਕੋਈ ਵੀ ਪੀਸ ਲੈ ਲਓ। ਆਹ ਰਸਟ ਕਲਰ ਆ ਗਿਆ ਜੀ। ਲਓ ਜੀ, ਹੁਣ ਜਲਦੀ ਜਲਦੀ ਬੁਕਿੰਗ ਕਰਾ ਲਓ। ਇਹਦਾ WhatsApp ਤੇ ਤੁਸੀਂ ਮੈਸੇਜ ਕਰ ਦਿਓ, ਮੈਂ ਰਿਪਲਾਈ ਕਰ ਦੂੰਗਾ। ਲੋ ਜੀ, ਆ ਵੀ ਫਰਖਾਬਾਦੀ ਆਰਟੀਕਲ ਹੁਣ ਦੋ ਰੇਟਾਂ ਦੇ ਵਿੱਚ ਬਣ ਕੇ ਆ ਗਿਆ ਜੀ। ਸੋ ਜਿਹੜਾ ਮੈਂ ਆਹ ਲੈ ਕੇ ਆਇਆ, ਇਹਦਾ ਪ੍ਰਾਈਸ ਬਿਲਕੁਲ ਘੱਟ ਹੈ। ਇੱਕ ਆ ਰਿਹਾ ਜੀ 13,900 ਦੀ ਰੇਂਜ ਦੇ ਵਿੱਚ। ਇਹ ਆਇਆ ਜੀ ਬਰੇਲੀ ਤੋਂ ਬਣ ਕੇ, ਉਹ ਆਇਆ ਲਖਨਊ ਤੋਂ ਬਣ ਕੇ। ਜਿਹੜਾ ਲਖਨਊ ਵਾਲਾ ਉਹ ਮਹਿੰਗਾ ਹੈ ਤੇ ਜਿਹੜਾ ਬਰੇਲੀ ਵਾਲਾ ਉਹ ਘੱਟ ਰੇਟ ਦਾ। ਸੋ ਚੈੱਕ ਕਰੋ ਜੀ, ਫਰਖਾਬਾਦੀ ਆਰਟੀਕਲ ਘੱਟ ਰੇਂਜ ਦੇ ਵਿੱਚ ਰੈਡੀ ਕਰਵਾਇਆ। ਕੋਈ ਜ਼ਿਆਦਾ ਡਿਫਰੈਂਸ ਨਹੀਂ ਹੈਗਾ, ਬਸ 1000 ਕੁ ਰੁਪਏ ਦਾ ਡਿਫਰੈਂਸ ਹੈ। ਸੋ ਜਿਹੜਾ ਇਸ ਦਾ ਪ੍ਰਾਈਸ ਰਹੇਗਾ, ਸੋ ਕੋਈ ਜ਼ਿਆਦਾ ਡਿਫਰੈਂਸ ਨਹੀਂ ਹੈਗਾ, 1000 ਰੁਪਏ ਦਾ ਹੀ ਡਿਫਰੈਂਸ ਹੈ। ਇਹ 12,800 ਦੀ ਰੇਂਜ ਦੇ ਵਿੱਚ ਹੈ, ਉਹ 13,900 ਦੀ ਰੇਂਜ ਦੇ ਵਿੱਚ ਹੈ। ਸੋ ਚੈੱਕ ਕਰੋ ਜੀ ਫਰਖਾਬਾਦੀ ਆਰਟੀਕਲ। ਸੋ ਆਹ ਆ ਰਿਹਾ ਇਸ ਦਾ ਫਰੰਟ, ਪ੍ਰੋਪਰ ਹੈਵੀ ਸਲੀਵਸ ਤੇ ਕੰਮ, ਮਹਿਰੂਨ ਚੈਰੀ ਸ਼ੇਡ ਜਿਹੜਾ ਮੈਂ ਓਪਨ ਕਰਿਆ, ਪਿਓਰ ਕਰੇਪ ਦੀ ਸਲਵਾਰ, ਸਲਵਾਰ ਤੇ ਫੁੱਲ ਹੈਵੀ ਵਰਕ ਕਰਿਆ ਹੋਇਆ, ਉੱਪਰ ਤੱਕ ਵਰਕ ਹੈ ਸਲਵਾਰ ਦਾ। ਸੋ ਚੈੱਕ ਕਰੋ, ਸੋ ਕੰਮ ਬਹੁਤ ਸੋਹਣਾ, ਸਾਰਾ ਹੈਂਡ ਵਰਕ ਹੈ। ਫਰਖਾਬਾਦੀ ਟ੍ਰੈਡੀਸ਼ਨਲ ਸੂਟ ਹੈ, ਪੂਰੇ ਪੰਜਾਬ ਦਾ ਨਹੀਂ, ਪੂਰੇ ਇੰਡੀਆ ਦਾ ਟ੍ਰੈਂਡਿੰਗ ਆਰਟੀਕਲ ਹੈ ਇਸ ਟਾਈਮ। ਆਹ ਚੈੱਕ ਕਰੋ ਜੀ ਇਸ ਦਾ ਦੁਪੱਟਾ ਔਰ ਸ਼ੇਡ ਚੈੱਕ ਕਰੋ, ਕਿੰਨੇ ਸ਼ਾਨਦਾਰ ਰੈਡੀ ਕਰਵਾਏ ਆ। ਆਹ ਦੇਖੋ ਕਿੰਨਾ ਪਿਆਰਾ ਕਲਰ ਹੈ, peach colour, sea green shade, pink colour, ਫਰੋਜ਼ੀ shade, dark ਗਾਜਰੀ ਕਲਰ, ਮਜੰਟਾ ਕਲਰ, ਨਵਾਂ ਜਿਹਾ ਬਲੂ ਸ਼ੇਡ, ਆ ਆਏਗਾ ਪਿਆਜੀ ਓਨੀਅਨ ਕਲਰ। ਸੋ ਕਲਰ ਤੁਸੀਂ ਕੋਈ ਵੀ ਲੈ ਲਓ, 12,800 ਰੁਪਏ ਦਾ ਰੇਟ ਹੈ।
ਪਿਓਰ ਖੱਡੀ ਦਾ ਆਰਟੀਕਲ ਲੈ ਕੇ ਆਇਆ ਜੀ, ਬਨਾਰਸੀ ਖੱਡੀ ਦਾ ਇਹ ਆਰਟੀਕਲ ਰੀਸਟਾਕ ਹੋਇਆ ਹੈ। ਬਿਊਟੀਫੁਲ ਆਰਟੀਕਲ ਜੀ, ਪਿਓਰ ਬਨਾਰਸੀ ਖੱਡੀ ਦਾ ਸੁਪਰ ਡੁਪਰ ਹਿੱਟ ਆਰਟੀਕਲ ਹੈ ਜੀ। ਸੋ ਡਿਜ਼ਾਈਨਿੰਗ ਬੜੀ ਸੋਹਣੀ ਹੈ ਇਸ ਦੀ। ਸੋ ਲੋ ਜੀ, ਜਿਨ੍ਹਾਂ ਨੂੰ ਪਾਰਟੀ ਵੇਅਰ ਦੇ ਵਿੱਚ ਕੋਈ ਪਿਓਰ ਦਾ ਐਕਸਕਲੂਸਿਵ ਆਰਟੀਕਲ ਚਾਹੀਦਾ ਹੈ, ਐਕਸਕਲੂਸਿਵ, ਸੋ ਡਿਜ਼ਾਈਨਰ ਸੂਟ ਹੈ ਜੀ ਪਿਓਰ ਖੱਡੀ ਦਾ, ਬੜਾ ਸ਼ਾਨਦਾਰ ਪੀਸ ਹੈ। ਸੋ ਡਿਜ਼ਾਈਨਿੰਗ ਨੈਕਸਟ ਲੈਵਲ ਦੀ ਡਿਜ਼ਾਈਨਿੰਗ ਹੈ, ਪਿਓਰ ਖੱਡੀ ਦੀ, original pure dry cleaner piece ਹੈ ਇਹ। ਸੋ ਸਾਰਾ ਹੈਂਡ ਵਰਕ ਆ ਰਿਹਾ, ਫਰੰਟ ਬੈਕ ਤੇ ਬਾਰਡਰ ਸੇਮ ਬਣਿਆ ਹੋਇਆ, ਸਾਰਾ ਹੈਂਡ ਵਰਕ ਹੈ। ਸੋ ਪ੍ਰੋਪਰ ਸਲੀਵਸ ਤੇ ਕੰਮ ਹੈ। ਤਾਂ ਦੁਪੱਟਾ ਬੜਾ ਸ਼ਾਨਦਾਰ ਹੈ। ਦੁਪੱਟਾ ਫੜ ਬੋਬੀ ਇਹਦਾ ਓਏ। ਸੋ ਪੀਸ ਬੜਾ ਘੈਂਟ ਹੈ ਜੀ, ਅਲਟੀਮੇਟ ਪੀਸ ਹੈ, ਅਲਟੀਮੇਟ। ਓਏ ਹੋਏ ਹੋਏ, ਜ਼ਬਰਦਸਤ। ਦੁਪੱਟਾ ਚੈੱਕ ਕਰੋ ਜੀ, ਤੁਸੀਂ ਦੁਪੱਟੇ ਦਾ ਪਣਾ ਚੈੱਕ ਕਰੋ, ਦੁਪੱਟੇ ਦੀ ਲੰਬਾਈ ਚੈੱਕ ਕਰੋ, ਪੂਰਾ ਹੈਵੀ ਦੁਪੱਟਾ। ਦੋ ਸ਼ੇਡ ਮਿਲਣਗੇ, ਰਾਣੀ ਮਜ਼ੰਟਾ ਤੇ ਇੱਕ ਰਸਟ, ਦੋਨੋਂ ਕਲਰ ਲਾਜਵਾਬ ਆ। ਸੋ ਪਿਓਰ ਬਨਾਰਸੀ ਖੱਡੀ ਦਾ ਬਿਊਟੀਫੁਲ ਆਰਟੀਕਲ ਆ ਮੇਰੇ ਸਟੋਰ ਦਾ ਇਹ। ਮੈਂ ਕਹਿੰਦਾ ਪੀਸ ਵੇਟਿੰਗ 'ਚ ਚੱਲ ਰਿਹਾ ਹਜੇ ਵੀ। ਸੋ ਚਾਹੇ ਸ਼ਾਪ ਤੇ ਵੀ ਜੇ ਕਸਟਮਰ ਲੈਣ ਆਉਂਦਾ ਤਾਂ ਉਹਨਾਂ ਨੂੰ ਵੀ ਪ੍ਰੀ ਬੁਕਿੰਗ ਦੇ ਪੀਸ ਮਿਲ ਰਿਹਾ ਹਜੇ ਤੱਕ ਇਹ। ਸੋ ਲੋ ਜੀ, ਫਾਈਨਲੀ ਦੋ ਪੀਸ ਆ ਗਿਆ, ਬਾਈ ਕਰ ਲਓ ਜਲਦੀ ਜਲਦੀ। ਲੋ ਜੀ, ਆਹ ਫਰਖਾਬਾਦੀ ਆ ਗਿਆ ਲਖਨਊ ਦਾ। ਜਿਹੜਾ ਮੈਂ ਪਹਿਲਾਂ ਦਿਖਾਇਆ ਸੀ ਉਹ ਬਰੇਲੀ ਦਾ ਸੀਗਾ, ਜਿਹਦਾ 12,800 ਰੁਪਏ ਰੇਟ ਸੀ। ਆਹ ਆ ਗਿਆ ਲਖਨਊ ਦਾ ਫਰਖਾਬਾਦੀ। ਸੋ ਇਹਦਾ ਰੇਟ 13,900 ਹੈ, ਕਿਉਂਕਿ ਕਸਟਮਰ ਇੱਥੇ ਆ ਕੇ ਗੁੰਮਰਾਹ ਹੋ ਜਾਂਦਾ। ਸੋ ਹੁਣ ਕੀ ਚੱਲਦਾ ਪਿਆ? ਹੁਣ ਕਸਟਮਰ ਨੇ ਦੇਖਿਆ ਵੀ ਇਹੀ ਸੇਮ ਆਰਟੀਕਲ ਸਾਨੂੰ 13,300 ਰੁਪਏ ਦਾ ਮਿਲਦਾ, ਉਹੀ ਸੇਮ ਆਰਟੀਕਲ ਤੁਹਾਨੂੰ ਮੈਂ 12,800 ਰੁਪਏ ਦੇ ਰਿਹਾ। ਸੋ ਫਰਕ ਇਸ ਚੀਜ਼ ਦਾ ਹੁੰਦਾ ਹੈ, ਚੀਜ਼ ਦਾ ਫਰਕ ਹੁੰਦਾ ਹੈ। ਉਹ ਬਰੇਲੀ ਦਾ, ਇਹ ਲਖਨਊ ਦਾ। ਉਹ ਰੁਕ ਜਾ ਯਾਰ, ਕਿਉਂ ਕੜ ਕੜ ਕਰ ਰੱਖਿਆ? ਸੋ ਇਹ ਆ ਗਿਆ ਜੀ ਪਿਓਰ ਗਲਾਸ ਸ਼ਿਮਰ ਔਰਗੈਂਜ਼ਾ ਦਾ ਬੜਾ ਪਿਆਰਾ ਆਰਟੀਕਲ, ਫਰਖਾਬਾਦੀ ਟ੍ਰੈਡੀਸ਼ਨਲ ਸੂਟ। ਇਹ ਆ ਗਿਆ ਲਖਨਊ ਦਾ। ਇਹਦੀ ਪਿਓਰ ਕਰੇਪ ਦੀ ਸਲਵਾਰ, ਸਲਵਾਰ ਤੇ ਸਾਰਾ ਹੈਂਡਵਰਕ। ਦੇਖੋ, ਜੇ ਰੇਟ ਦਾ ਫਰਕ ਪੈਂਦਾ ਤਾਂ ਮਟੀਰੀਅਲ ਦਾ ਵੀ ਜ਼ਰੂਰ ਫਰਕ ਪੈਂਦਾ ਕੰਮ ਦਾ। ਸੋ ਪ੍ਰੋਪਰ ਬਾਜੂ ਤੇ ਕੰਮ, ਸੂਟ ਉਹ ਵੀ ਸੋਹਣਾ, ਸੂਟ ਆ ਵੀ ਸੋਹਣਾ ਹੈ, ਫਰਖਾਬਾਦੀ ਦੋਨੋਂ। ਆ ਚੈੱਕ ਕਰੋ ਇਸ ਦਾ ਦੁਪੱਟਾ। ਸੋ ਇਹਦੇ ਰੰਗ ਤੁਹਾਨੂੰ ਸਾਰੇ ਮਿਲਣਗੇ। ਪੂਰਾ ਸੁਪਰ ਹਿੱਟ ਆਰਟੀਕਲ ਚੱਲ ਰਿਹਾ ਜੀ। ਮੈਂ ਕਹਿੰਦਾ ਜਿੰਨੀਆਂ ਰੀਲਾਂ ਪਾਈਆਂ, ਕਿਸੇ ਦੇ ਮਿਲੀਅਨ, ਕਿਸੇ ਦੇ 5 ਲੱਖ, ਕਿਸੇ ਦੇ 2 ਮਿਲੀਅਨ ਵਿਊਜ਼। ਰੋਮੀ, ਰੰਗ ਤੇ ਨਿਗਾਹ ਕਰਵਾ, navy blue, lavender, rust blue, red, bottle green, pink, ਫਰੋਜ਼ੀ, ਸੀ ਗ੍ਰੀਨ, ਕਾਫੀ, ਔਰੇਂਜ, ਸਾਰੇ ਰੰਗ ਨੇ ਇਹਦੇ ਵਿੱਚ। ਮਤਲਬ ਇਹ ਰੰਗਾਂ ਦੀ ਆਪਸ਼ਨ ਇੰਨੀ ਕੁ ਹੈ ਕਿ ਤੁਸੀਂ ਨਾ ਨਹੀਂ ਕਰ ਸਕਦੇ, ਭਾਜੀ ਆਹ ਰੰਗ ਹੈਗਾ ਤਾਂ ਆਹ ਨਹੀਂ ਲੈਣਾ। ਸਾਰੇ ਰੰਗ ਸੋਹਣੇ ਆ, ਕੋਈ ਵੀ ਰੰਗ ਬਾਏ ਕਰ ਲਓ ਜੀ। ਇੱਕ ਕਲਾਇੰਟ ਦਾ ਅਸੀਂ ਕਨਸੈਪਟ ਰੈਡੀ ਕਰਵਾ ਕੇ ਦਿੱਤਾ। ਉਹਨਾਂ ਦਾ ਮੈਸੇਜ ਆਇਆ ਸੀ, ਭਾਜੀ ਸਾਨੂੰ ਅਨਾਰਕਲੀ ਨਾਲ ਲਹਿੰਗਾ ਚਾਹੀਦਾ, ਪਰ ਸਾਨੂੰ ਚਾਹੀਦਾ ਪਿੰਕ ਰੰਗ ਦਾ, ਅਸੀਂ ਅੰਗੇਜਮੈਂਟ ਤੇ ਵੇਅਰ ਕਰਨਾ, ਰਿੰਗ ਸੈਰੇਮਨੀ ਤੇ। ਮੈਂ ਪੀਸ ਤਿੰਨ ਰੈਡੀ ਕਰਵਾਏ ਆ, ਇੱਕ ਉਹਨਾਂ ਲਈ, ਦੋ ਆਪਣੇ ਲਈ। ਸੋ ਪਹਿਲਾਂ ਤੁਸੀਂ ਪੀਸ ਚੈੱਕ ਕਰੋ, ਫੋਟੋ ਦਿਖਾਣਾ ਤੁਹਾਨੂੰ ਮੈਂ। ਆ ਸੇਮ ਪੀਸ ਹੈ, ਇਹ ਪੀਚ ਰੰਗ 'ਚ ਬਣਾ ਹੋਇਆ, ਪਰ ਆਪਾਂ ਪਿੰਕ ਰੰਗ 'ਚ ਰੈਡੀ ਕਰਵਾਇਆ ਕਿਉਂਕਿ ਉਹਨਾਂ ਨੇ ਪਿੰਕ ਦੀ ਡਿਮਾਂਡ ਕਰੀ, ਅੰਗੇਜਮੈਂਟ ਤੇ ਪਾਣਾ। ਬਹੁਤ ਸੋਹਣਾ ਕਨਸੈਪਟ ਅਨਾਰਕਲੀ ਨਾਲ ਲਹਿੰਗਾ। ਸੋ ਪਹਿਲਾਂ ਤੁਸੀਂ ਲਹਿੰਗਾ ਚੈੱਕ ਕਰੋ, ਲਹਿੰਗੇ ਤੇ ਸਾਰਾ ਹੈਂਡ ਵਰਕ ਕਰਿਆ ਹੋਇਆ।
ਇਸ ਟਾਈਮ ਦਾ ਟੌਪ ਟ੍ਰੈਂਡਿੰਗ ਕਨਸੈਪਟ ਹੈ ਜੀ, ਅਨਾਰਕਲੀ ਨਾਲ ਲਹਿੰਗਾ। ਲਓ ਜੀ, ਅਗਰ ਤੁਸੀਂ ਕੇਨ ਵਗੈਰਾ ਲਵਾਉਣੀ ਹੈ ਤਾਂ ਲਵਾ ਸਕਦੇ ਹੋ, ਚੁਆਇਸ ਤੁਹਾਡੀ ਹੈ। ਸੋ ਆਹ ਲਹਿੰਗਾ ਆ ਰਿਹਾ ਫੁੱਲ ਫਲੇਅਰ ਦੇ ਵਿੱਚ। ਹੁਣ ਚੈੱਕ ਕਰੋ ਅਨਾਰਕਲੀ ਕਿੰਨੀ ਸ਼ਾਨਦਾਰ ਬਣੀ ਹੋਈ ਹੈ, ਸਾਰਾ ਸਾਰਾ ਹੈਂਡ ਵਰਕ, ਅਲਟੀਮੇਟ ਪੀਸ ਬਣਾ ਹੋਇਆ ਜੀ। ਲੋ ਜੀ, ਅਨਾਰਕਲੀ ਦੇਖੋ ਕਿੰਨੀ ਪਿਆਰੀ ਹੈ। ਸੋ ਆਹ ਆ ਗਈ ਅਨਾਰਕਲੀ ਫੁੱਲ ਫਲੇਅਰ ਦੇ ਵਿੱਚ, ਫੁੱਲ ਹੈਵੀ ਅਨਾਰਕਲੀ ਆ ਰਹੀ ਹੈ। ਅਨਾਰਕਲੀ ਲਹਿੰਗੇ ਦਾ ਕਨਸੈਪਟ ਸਭ ਤੋਂ ਸੋਹਣਾ ਕਨਸੈਪਟ ਹੈ। ਪ੍ਰੋਪਰ ਹੈਵੀ ਸਲੀਵਸ ਤੇ ਕੰਮ ਹੈ, ਫਰੰਟ ਔਰ ਬੈਕ ਦੀ ਅਨਾਰਕਲੀ ਆਊਗੀ, ਰੈਡੀ ਟੂ ਵੇਅਰ ਕਨਸੈਪਟ ਹੈ। ਸੋ ਕੇਨ ਲਵਾਉਣੀ ਹੈ ਤੁਸੀਂ ਲਹਿੰਗੇ ਤੇ ਲਵਾ ਸਕਦੇ ਹੋ। ਆ ਦੇਖੋ, ਆ ਬੈਕ ਤੇ ਐਮਬ੍ਰੋਇਡਰੀ ਆ ਗਈ, ਬੈਕ ਨੈਕ ਬਣਿਆ ਹੋਇਆ, ਬੜਾ ਪਿਆਰਾ ਆਰਟੀਕਲ ਹੈ। ਬਿਊਟੀਫੁਲ ਅਨਾਰਕਲੀ ਨਾਲ ਲਹਿੰਗਾ। ਲਓ ਜੀ, ਆ ਚੈੱਕ ਕਰਿਓ ਹੁਣ ਇਹਦਾ ਦੁਪੱਟਾ। ਸੋ ਦੁਪੱਟਾ, ਓਏ ਹੋਏ ਹੋਏ ਹੋਏ, ਪੂਰਾ ਹੈਵੀ ਦੁਪੱਟਾ, ਜਾਲ ਫੋਰ ਸਾਈਡ ਪੂਰਾ ਜਾਲ। ਸੋ ਅਨਾਰਕਲੀ ਦੇਖੋ, ਐਦਾਂ ਦੇ ਕਨਸੈਪਟ ਜੇ ਤੁਸੀਂ ਕਿਤੋਂ ਰੈਡੀ ਕਰਵਾਉਂਦੇ ਹੋ ਤਾਂ 40 45 ਹਜ਼ਾਰ, 50,000 ਰੁਪਏ ਆਮ ਨਾਰਮਲ ਗੱਲ ਹੈ। ਸੋ ਇਸ ਦਾ ਪ੍ਰਾਈਸ ਤੁਹਾਨੂੰ ਮੈਂਸ਼ਨ ਹੋ ਜਾਏਗਾ, WhatsApp ਕਰ ਦਿਓ। ਰੇਟ ਦੇ ਅਕੋਰਡਿੰਗ ਬਹੁਤ ਸੋਹਣਾ ਕਨਸੈਪਟ ਹੈ, 23,000 ਰੁਪਏ ਇਸ ਦਾ ਰੇਟ ਰਹੂਗਾ। ਮੋਸਟ ਬਿਊਟੀਫੁਲ ਆਰਟੀਕਲ ਲੈ ਕੇ ਆਇਆ ਜੀ ਪਿਓਰ ਖਾਦੀ ਸਿਲਕ ਦਾ। ਇਹ ਆਏਗਾ ਮਜੰਟਾ ਸ਼ੇਡ ਤੇ ਇਹ ਆਏਗਾ ਰੈੱਡ ਕਲਰ। ਸੋ ਦੋ ਰੰਗ ਆਪਾਂ ਰੈਡੀ ਕਰਵਾਏ ਆ। ਇਹ ਮਤਲਬ ਕਿ ਕਲਰ ਜਿਹੜਾ ਮਜੰਟਾ ਸ਼ੇਡ ਹੈ, ਮਤਲਬ ਕਿ ਇੱਕ ਤਾਂ ਹੁੰਦਾ ਆਮ ਕਾਮਨ ਜਿਹਾ ਕਲਰ, ਕਾਮਨ ਸ਼ੇਡ ਨਹੀਂ, ਡਿਫਰੈਂਟ ਸ਼ੇਡ ਹੈ। ਬੁਟੀਕ ਪੀਸ ਆ ਪਿਓਰ ਖਾਦੀ ਸਿਲਕ ਦਾ, ਬੜਾ ਸ਼ਾਨਦਾਰ ਪੀਸ ਬਣਾ ਹੋਇਆ। ਨੈਕ ਤੇ ਸਾਰਾ ਸਾਰਾ ਹੈਂਡਵਰਕ, ਘੇਰੇ ਤੇ ਸਾਰਾ ਹੈਂਡਵਰਕ, ਪ੍ਰੋਪਰ ਸਲੀਵਸ ਤੇ ਸਾਰਾ ਹੈਂਡਵਰਕ। ਪੀਸ ਬੜਾ ਸ਼ਾਨਦਾਰ ਹੈ, ਅਲਟੀਮੇਟ ਡਿਜ਼ਾਈਨਰ ਸੂਟ ਹੈ। ਸੋ ਉਸ ਤੋਂ ਬਾਅਦ ਚੈੱਕ ਕਰੋ ਜੀ ਬਾਟਮ ਤੇ ਹੈਂਡਵਰਕ। ਸੋ ਆ ਬਾਟਮ ਤੇ ਕੰਮ ਆਏਗਾ। ਪਿਓਰ ਖਾਦੀ ਸਿਲਕ ਦਾ ਇਹ ਆਰਟੀਕਲ ਹੈ। ਰੰਗ ਤੁਹਾਨੂੰ ਦੋ ਮਿਲਣਗੇ। ਪਿਓਰ ਔਰਗੈਂਜ਼ਾ ਦਾ ਫੋਰ ਸਾਈਡ ਦੁਪੱਟਾ ਆ ਰਿਹਾ। ਰੋਮੀ, ਰੇਟ ਦੇਖੀ ਇਹਦਾ ਕਿੰਨਾ? ਚੱਲ ਮੈਂ ਇੱਧਰੋਂ ਦੇਖ ਲੈਣਾ। ਫੋਰ ਸਾਈਡ ਦੁਪੱਟਾ ਆ ਰਿਹਾ, ਰੇਟ ਦੇਖ ਲਓ।
11,500।
ਹੈ ਕਿੰਨਾ?
11,500।
11,500 ਦੀ ਰੇਂਜ ਦੇ ਵਿੱਚ ਸੂਟ ਹੈ। ਰੇਟ ਦੇ ਹਿਸਾਬ ਨਾਲ ਸੂਟ ਬਹੁਤ ਸੋਹਣਾ। ਇੱਕ ਆਏਗਾ ਜੀ ਪ੍ਰੋਪਰ ਟਮਾਟਰੀ ਰੈੱਡ ਕਲਰ। ਸੋ ਕਲਰ ਤੁਸੀਂ ਕੋਈ ਵੀ ਲੈ ਲਓ। ਸੋ ਪੀਸ ਬੜਾ ਘੈਂਟ ਹੈ। ਖੁੱਲ ਜਾ ਹੁਣ, ਨਖਰੇ ਹੀ ਕਰੀ ਜਾਂਦਾ। ਆ ਲਓ, ਆ ਚੈੱਕ ਕਰੋ ਦੁਪੱਟਾ ਜੀ। ਸੋ ਬੁਕਿੰਗ ਕਰਾ ਲਓ ਜਲਦੀ ਤੋਂ ਜਲਦੀ ਜੀ। ਲਓ ਜੀ, ਮਹਿਰੂਨ ਕਲਰ ਦੇ ਵਿੱਚ ਅਨਾਰਕਲੀ ਲੈ ਕੇ ਆਇਆ ਸਪੈਸ਼ਲ ਫੋਰ ਬ੍ਰਾਈਡਲ। ਚਾਹੇ ਜਿਨ੍ਹਾਂ ਨੂੰ ਵੈਡਿੰਗ ਦੇ ਲਈ ਚਾਹੀਦੀ ਹੈ, ਰਿਸੈਪਸ਼ਨ ਦੇ ਲਈ ਅਨਾਰਕਲੀ ਚਾਹੀਦੀ ਹੈ, ਮਹਿਰੂਨ ਕਲਰ ਦੇ ਵਿੱਚ ਲੈ ਕੇ ਆਇਆ। ਬੜੀ ਪਿਆਰੀ ਅਨਾਰਕਲੀ ਹੈ, ਅਨਾਰਕਲੀ ਬੜੀ ਸ਼ਾਨਦਾਰ ਹੈ ਜੀ। ਸੋ ਅਲਟੀਮੇਟ ਅਨਾਰਕਲੀ ਬਣੀ ਹੋਈ ਹੈ। ਆ ਚੈੱਕ ਕਰੋ ਜੀ ਅਨਾਰਕਲੀ, ਆ ਰਹੀ ਅਨਾਰਕਲੀ ਬੜੀ ਪਿਆਰੀ। ਸੋ ਪਿਓਰ ਖਾਦੀ ਸਿਲਕ ਦੇ ਆ ਰਿਹਾ ਜੀ ਅਨਾਰਕਲੀ ਦਾ ਫਲੇਅਰ, ਫੁੱਲ ਫਲੇਅਰ ਦੇ ਵਿੱਚ ਅਨਾਰਕਲੀ ਆ। ਪੂਰਾ ਫਰੰਟ ਹੈਵੀ ਆ ਗਿਆ, ਨੈਕ ਤੇ ਸਾਰਾ ਹੈਂਡ ਵਰਕ ਕਰਿਆ ਹੋਇਆ, ਬੈਕ ਤੇ ਵੀ ਸੇਮ ਵਰਕ ਆਏਗਾ ਅਨਾਰਕਲੀ ਦੇ। ਆ ਦੇਖੋ, ਬੈਕ ਤੇ ਵੀ ਸੇਮ ਆ ਰਿਹਾ, ਪੂਰੀ ਹੈਵੀ ਅਨਾਰਕਲੀ। ਅਨਾਰਕਲੀ ਬੜੀ ਸ਼ਾਨਦਾਰ ਹੈ। ਪਿਓਰ ਖਾਦੀ ਸਿਲਕ ਦੀ ਸਲਵਾਰ ਹੈ ਇਸ ਦੇ ਨਾਲ। ਚਾਹੇ ਤੁਸੀਂ ਪੈਂਟ ਪਲਾਜ਼ੋ, ਚਾਹੇ ਸਲਵਾਰ, ਜੋ ਮਰਜ਼ੀ ਬਣਾ ਸਕਦੇ ਹੋ। ਵੈਸੇ ਮਾਡਲ ਦੇ ਪਾਇਆ ਦਿਖਾਇਆ ਰੋਮੀ। ਪਿਓਰ ਖਾਦੀ ਸਿਲਕ ਫੈਬਰਿਕ ਹੈ। ਸੋ ਸਾਰਾ ਹੈਂਡ ਵਰਕ ਆ, ਇਸ ਦੀ ਬਾਟਮ ਆ ਰਹੀ ਹੈ ਔਰ ਪਿਓਰ ਔਰਗੈਂਜ਼ਾ ਦਾ ਅਲਟੀਮੇਟ ਦੁਪੱਟਾ, ਸ਼ਾਨਦਾਰ ਦੁਪੱਟਾ। ਸੋ ਅਨਾਰਕਲੀ ਕਿਵੇਂ ਲੱਗੀ ਮੈਨੂੰ ਜ਼ਰੂਰ ਦੱਸਿਓ। ਅਨਾਰਕਲੀ ਬੜੀ ਸ਼ਾਨਦਾਰ ਹੈ। ਸੋ ਬਾਏ ਕਰਨੀ ਹੈ ਤਾਂ ਜਲਦੀ ਜਲਦੀ ਆਪਣਾ ਆਰਡਰ ਪਲੇਸ ਕਰ ਲਓ। ਜਿਹੜਾ ਇਸ ਦਾ ਪ੍ਰਾਈਸ ਆਊਗਾ, ਪ੍ਰਾਈਸ ਮੈਂ ਕਨਫਰਮ ਕਰ ਲੈਣਾ, ਪੀਸ ਪ੍ਰਾਈਸ ਦੱਸ ਹੀ ਦਿੰਨੇ ਆ। ਪ੍ਰਾਈਸ ਆ ਰਿਹਾ ਜੀ 24,300 ਰੁਪਏ।
300।